ਆਵਾਜ਼ ਪੰਜਾਬ ਚੌਵੀ ਤੋਂ ਲਲਿਤ ਸ਼ਰਮਾ ਦੀ ਰਿਪੋਰਟ। ਚੈਨਲ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਤਾਜ਼ਾ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਵਕੀਲਾਂ ਵੱਲੋਂ ਕੀਤੀ ਗਈ ਹੜਤਾਲ। ਖਮਾਣੋ ਵਿਖੇ ਵਕਾਲਤ ਕਰ ਰਹੇ ਖੰਨਾ ਦੇ ਰਹਿਣ ਵਾਲੇ ਲਖਬੀਰ ਸਿੰਘ ਸਾਗੀ ਦੇ ਉੱਪਰ ਅਤੇ ਉਸ ਦੀ ਪਤਨੀ ਦੇ ਉੱਪਰ ਘਰ ਵਿੱਚ ਦਾਖਲ ਹੋ ਕੇ ਬੀਤੇ ਦਿਨ ਹੋਏ ਹਮਲੇ ਦੇ ਸਬੰਧ ਵਿੱਚ ਸਮੂਹ ਵਕੀਲਾਂ ਨੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਦੀ ਪ੍ਰਧਾਨਗੀ ਹੇਠ ਫਤਿਹਗੜ੍ਹ ਸਾਹਿਬ ਦੀ ਅਦਾਲਤ ਦੇ ਬਾਹਰ ਬੈਠ ਕੇ ਹੜਤਾਲ ਕੀਤੀ। ਇਸ ਮੌਕੇ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਖੰਨਾ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਮੰਗ ਕੀਤੀ ਕਿ ਖੰਨਾ ਪੁਲਿਸ ਨੂੰ ਜਲਦ ਤੋਂ ਜਲਦ ਉਕਤ ਹਮਲਾਵਰਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਜੇਕਰ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ।
ਅੱਜ ਸਾਡੇ ਇੱਕ ਸਾਗੀ ਸਾਹਿਬ ਐਡਵੋਕੇਟ ਖਮਾਣੋ ਦੇ ਵਿੱਚ ਵਕਾਲਤ ਕਰਦੇ ਆ ਔਰ ਉਹਨਾਂ ਦੀ ਰਿਹਾਇਸ਼ ਖੰਨੇ ਦੇ ਵਿੱਚ ਹੈ। ਉਹਨਾਂ ਦੇ ਘਰ ਦੇ ਵਿੱਚ ਐਂਟਰ ਹੋ ਕੇ ਕਿਸੇ ਨਾਲ ਦੇ ਗੁਆਂਢੀਆਂ ਨੇ ਉਹਨਾਂ ਤੇ ਔਰ ਉਹਨਾਂ ਦੀ ਵਾਈਫ ਦੇ ਉੱਤੇ ਹਮਲਾ ਕੀਤਾ ਔਰ ਉਸ ਦੇ ਸਬੰਧ ਦੇ ਵਿੱਚ ਪੁਲਿਸ ਨਾਲ ਗੱਲ ਕੀਤੀ, ਪੁਲਿਸ ਦੇ ਐਸਐਚਓ ਸਾਹਿਬ ਨੂੰ ਵੀ ਜਿਹੜਾ ਹੈਗਾ ਖੰਨੇ ਵਾਲਿਆਂ ਨੂੰ ਮਿਲੇ, ਪਰ ਕਿ- ਮੈਨੂੰ ਲੱਗਦਾ ਕਿ ਪੁਲਿਸ ਦੇ ਇੰਨੇ ਜ਼ਿਆਦਾ ਜਿਹੜੀ ਹੈਗੀ ਆ ਆਪ ਹੁਦਰੀਆਂ ਵੱਧ ਗਈਆਂ ਕਿ ਉਹ ਕਿਸੇ ਦੀ ਪਰਵਾਹ ਹੀ ਨਹੀਂ ਕਰਦੇ, ਕਿਸੇ ਨੂੰ ਪੁੱਛਦੇ ਨਹੀਂ ਔਰ ਆਪਣੀ ਮਰਜ਼ੀ ਜਿਹੜੀ ਹੈਗੀ ਆ ਕਰ ਰਹੇ ਆ। ਉਸ ਸਬੰਧ ਦੇ ਵਿੱਚ ਵਕੀਲਾਂ ਨੇ ਆਪਣੀ ਜਿਹੜੀ ਅ, ਇਕੱਠਤਾ ਜ਼ਾਹਰ ਕਰਦੇ ਹੋਏ ਅੱਜ ਖਮਾਣੋ, ਖੰਨਾ ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਸਟ੍ਰਾਈਕ ਦੀ ਕਾਲ ਦਿੱਤੀ ਸੀ ਔਰ ਜਿਹੜਾ ਹੈਗਾ ਵਕੀਲ ਕੋਈ ਕੰਮ ਨਹੀਂ ਕਰਨਗੇ। ਜੇ ਅੱਗੇ ਨੂੰ ਹਾਲੇ ਵੀ ਕੋਈ ਕਾਰਵਾਈ ਨਹੀਂ ਕਰਨਗੇ ਤਾਂ ਅਸੀਂ ਇਸ ਨੂੰ ਅੱਗੇ ਵਧਾਵਾਂਗੇ।